ਬੋਲ ਕੇ ਵੀ ਦੱਸ।
ਕੀ ਦੱਸਾਂ?
ਵੀ ਬੋਲ ਕੇ ਦੱਸੇ ਵੀ ਐਂ ਕਰਕੇ ਭਾਈ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਮੰਨ ਲਓ ਉੱਥੇ ਕਾਲਜ ਕੋਲੇ ਆਪਣੇ ਨਗਰ ਕੀਰਤਨ ਰੱਖਦੇ ਆ, ਇੱਧਰ ਬਣਾ ਚੰਗੀ ਤਰ੍ਹਾਂ।
ਆਹ ਫੜ ਲੈ।
ਬਣਾ ਕੇ ਬੈਗ ਮੂਹਰੇ ਆ ਗਈ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ।
ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ
ਜੀ ਆਇਆਂ ਨੂੰ, ਜੀ ਆਇਆਂ।
ਗੁਰੂ ਗ੍ਰੰਥ ਸਾਹਿਬ ਦੇ ਆਇਆਂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਆਇਆਂ ਨੂੰ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਸਭ ਸੰਗਤਾਂ ਫੁੱਲ ਵਰਸਾਏ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਸਭ ਸੰਗਤਾਂ ਫੁੱਲ ਵਰਸਾਏ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ।
ਸੰਗਤਾਂ ਫੁੱਲ ਵਰਸਾਏ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਤੁਧ ਆਵਤ ਮੇਰਾ ਤਨ ਮਨ ਠਰਿਆ, ਤੁਧ ਆਵਤ ਮੇਰਾ ਤਨ ਮਨ ਠਰਿਆ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਬ ਹਮ ਆਏ ਜਗਤ ਮੈਂ, ਜਗ ਹੱਸੈ ਹਮ ਰੋਏ। ਐਸੀ ਕਰਨੀ ਚੱਲ ਗਏ, ਐਸੀ ਕਰਨੀ ਕਰ ਗਏ। ਹਮ ਹੱਸੈ ਜਗ ਰੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸੋਰਠ ਮਹੱਲਾ ਪੰਜਵਾਂ। ਗੁਰ ਪੂਰੇ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ।
ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ
ਦਾਸ ਸਦਾ ਕੁਰਬਾਨੀ।
ਤੁਧ ਆਗੇ ਅਰਦਾਸ
ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ।
ਨਾਨਕ ਸਭ
ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਸੁਣਿਐ ਸਿਰਬਤ ਪੀਰ ਪਰਮਾਨ, ਸੁਣਿਐ ਧਰਤ ਧਵਲ ਆਕਾਰ, ਸੁਣਿਐ ਦੀਪ ਲੋਅ ਪਾਤਾਲ, ਸੁਣਿਐ ਪੌੜਿ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਈਸਰ ਬ੍ਰਹਮਾਨੰਦ, ਸੁਣਿਐ ਮੁਖ ਸਲਾਹ ਮੰਦ, ਸੁਣਿਐ ਜੋਗ ਜੁਗਤ ਨ ਭੇਦ, ਸੁਣਿਐ ਸਾਸਤ ਸਿਮਰਿਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸੰਤ ਸੰਤੋਖ ਗਿਆਨ, ਸੁਣਿਐ ਹਰਿ ਕੈ ਇਸ਼ਨਾਨ, ਸੁਣਿਐ ਪੜਤ ਭਉ ਸੁਣਿਐ ਮਨ ਕਰੇ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਲਾਮਤ ਰਾਹ, ਸੁਣਿਐ ਸੇਤੀ ਪਾਤਸ਼ਾਹ, ਸੁਣਿਐ ਤੇ ਪਾਵੇ ਰਾਮ, ਸੁਣਿਐ ਹਾਥ ਸਦਾ।
ਲਓ ਜੀ, ਲੰਗਰ ਚੱਲ ਪਿਆ।
ਵਾਹ ਜੀ ਵਾਹ, ਵਾਹ ਜੀ ਵਾਹ, ਚੜ੍ਹਦੀ ਕਲਾ।
ਇਹ ਭਰਾ ਪੂਰੀ ਸੇਵਾ ਕਰਦੇ ਨੇ। ਆ ਜਾ।
ਭਾਈ, ਪਿੱਛੇ ਲਾ ਕੇ ਲੰਗਰ ਜੀ।
ਜੋੜੇ ਸਾਰਿਆਂ ਨੇ ਇੱਧਰ ਲਾਉਣੇ ਆਪਣੇ ਜਗ੍ਹਾ, ਸਾਰਿਆਂ ਨੇ ਇੱਧਰ। ਲਓ ਜੀ, ਆਪਾਂ ਆ ਗਏ ਲੰਗਰ ਦੇ ਵਿੱਚ। ਹੁਣ ਲੰਗਰ ਦੇਖੋ, ਸੰਗਤਾਂ ਬੜੀਆਂ ਧੂਮ ਧਾਮ ਨਾਲ ਛਕ ਰਹੀਆਂ ਨੇ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇੱਥੇ ਆਏ ਸਾਲ, ਮੰਨ ਲਓ ਤਕਰੀਬਨ 18 ਸਾਲ ਹੋ ਚੁੱਕੇ ਨੇ, ਇੱਥੇ ਆਏ ਸਾਲ ਪਿੰਡ ਵਾਲੇ ਸਾਰੇ ਆਪਣੇ ਮੰਨ ਲਓ ਬੁਢਲਾਡਾ ਨਿਵਾਸੀ ਮਿਲ ਕੇ ਲੰਗਰ ਲਾਉਂਦੇ ਨੇ। ਆ ਦੇਖੋ, ਛੋਟੇ ਛੋਟੇ ਬੱਚੇ ਲੰਗਰ ਵੀ ਛਕਦੇ ਹੋਏ, ਠੀਕ ਹੈ, ਇਹ ਪਕੌੜੇ ਵੀ ਛਕਦੇ ਹੋਏ, ਪਕੌੜਿਆਂ ਦਾ ਲੰਗਰ ਲੱਗਿਆ ਹੋਇਆ। ਲਓ ਜੀ, ਦੇਖੋ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਸੇਵਾਦਾਰਾਂ ਕੋਲੇ। ਲਓ ਜੀ, ਬਹੁਤ ਵੱਡੇ ਸੇਵਾਦਾਰ ਨੇ ਇਹ, ਇਹਨਾਂ ਦਾ ਬਹੁਤ ਸਹਿਯੋਗਦਾਨ ਵੱਡਾ ਹੈ। ਲਓ ਜੀ, ਆਹ ਦੇਖੋ, ਇਹਨਾਂ ਦੇ ਚੱਲਦਾ ਲੰਗਰ ਇੱਥੇ। ਪਿੰਡ ਵਾਲੇ ਮਿਲ ਕੇ, ਸਾਰੇ ਆਪਣੇ ਨਗਰ ਦੇ ਮਿਲ ਕੇ ਲੰਗਰ ਤਿਆਰ ਕਰਦੇ ਨੇ। ਆਹ ਦੇਖੋ, ਚੱਲੀ ਜਾਂਦੇ ਨੇ। ਆਹ ਦੇਖੋ, ਆਲੂ ਚੱਲੀ ਜਾਂਦੇ ਨੇ, ਇੱਥੇ ਪਕੌੜੇ ਬਣਦੇ ਨੇ। ਹਾਂ, ਠੀਕ ਹੈ ਨਾ, ਸਬਜ਼ੀ ਰੋਟੀ ਤਿਆਰ ਹੈ।
ਹੋਰ ਜੀ, ਕਿਆ ਹਾਲ ਹੈ ਜੀ? ਕਾਇਮ ਹੋ? ਮੈਂ ਕਿਹਾ ਦਿਖਾ ਦਈਏ ਸਾਰਾ ਕੁਝ। ਆਹ ਦੇਖੋ ਜੀ, ਤਕਰੀਬਨ ਪਕੌੜੇ ਬਣੀ ਜਾਂਦੇ ਨੇ, ਤਕਰੀਬਨ ਸਾਰਾ ਦਿਨ ਪਕੌੜੇ ਚੱਲਣੇ। ਦੇਖੋ, ਤਿਆਰ ਹੋਈ ਜਾਂਦੇ ਨੇ। ਆਹ ਦੇਖੋ, ਆਹ ਦੇਖੋ, ਇੱਧਰ ਮੰਨ ਲਓ ਸ਼ਾਮ ਦੀ ਰੋਟੀ ਦਾ ਤੇ ਦੁਪਹਿਰ ਦੀ ਰੋਟੀ ਦਾ ਜੀ ਪ੍ਰਬੰਧ ਹੋਈ ਜਾਂਦਾ ਜੀ। ਦੇਖੋ, ਗੋਭੀ ਚੀਰੀ ਜਾਂਦੇ ਨੇ ਇੱਧਰ ਤੇ ਆਪਣੇ ਆਹ ਸਾਰੇ ਸੇਵਾਦਾਰ। ਲਓ ਜੀ, ਇੱਧਰ ਗੰਢੇ ਛਿੱਲੇ ਜਾ ਰਹੇ ਨੇ। ਲੈ। ਲਓ ਜੀ, ਬਾਈ ਦੀ ਡਿਊਟੀ ਆ ਚਾਹ ਤੇ। ਬਾਈ ਚਾਹ ਪੂਰੀ ਵਧੀਆ ਘੈਂਟ ਬਣਾਉਂਦਾ ਤੇ ਸਾਰੀ ਸੰਗਤ ਨੂੰ ਛਕਾਉਂਦਾ। ਲਓ ਜੀ, ਉਹ ਦੇਖੋ, ਕੋਈ ਨਹੀਂ, ਮਾਈਆਂ ਵੀ ਦਿਖਾਉਣਾ ਜੀ। ਹਾਂਜੀ।
ਜਵਾਕ ਉਹ ਕਰੀ ਜਾਂਦੇ।
ਇੱਧਰ ਦੇਖੋ ਜੀ, ਪਕੌੜਿਆਂ ਵਾਸਤੇ ਆਲੂ ਦਵਾ ਦਵ ਚੱਲੀ ਜਾਂਦੇ ਨੇ ਜੀ, ਬਣੀ ਜਾਂਦੇ ਨੇ। ਲਓ ਜੀ, ਇੱਧਰ ਪ੍ਰਸ਼ਾਦਾ ਤਿਆਰ ਹੋ ਰਿਹਾ, ਬੀਬੀਆਂ ਲੱਗ ਰਹੀਆਂ ਨੇ, ਭੱਠੀਆਂ ਲਾ ਰੱਖੀਆਂ ਨੇ ਜੀ। ਦੇਖੋ ਕਿੰਨੀਆਂ, ਦੇਖੋ ਤੁਸੀਂ ਆਪ ਦੇਖ ਸਕਦੇ ਹੋ, ਦੇਖੋ। ਬੋਲ ਕੇ।